ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Welcome ਹੈ, ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਮੇਰੇ ਚੈਨਲ ਤੇ ਇੱਕ ਹੋਰ ਪਿਆਰੀ ਜੀ ਵੀਡੀਓ ਵਿੱਚ। ਸਭ ਤੋਂ ਪਹਿਲਾਂ ਰਿਕਵੈਸਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੇ ਅੱਜ ਦੀ ਕਲੈਕਸ਼ਨ ਬਹੁਤ ਸੋਹਣੀ ਰਹਿਣ ਵਾਲੀ ਹੈ, ਸਪੈਸ਼ਲ winter collection ਰਹਿਣ ਵਾਲੀ ਹੈ। ਵੈਲਵਟ ਦੇ ਸੂਟ ਰਹਿਣ ਵਾਲੇ ਨੇ, ਬਹੁਤ ਹੀ ਪਿਆਰੇ ਪਿਆਰੇ ਸੂਟ ਹੈ, ਬਹੁਤ ਹੀ ਪਿਆਰੀ ਕਲੈਕਸ਼ਨ ਹੈ। Full embroidery party wear suit ਰਹਿਣ ਵਾਲੇ ਨੇ। ਇਹਨਾਂ 'ਚੋਂ ਕੋਈ ਵੀ ਸੂਟ ਤੁਸੀਂ ਪਸੰਦ ਕਰਦੇ ਹੋ ਤਾਂ ਸਕਰੀਨ ਤੇ ਨੰਬਰ ਦਿਆ ਗਿਆ ਅੱਠ ਜ਼ੀਰੋ ਪੰਜ ਨੌਂ ਅੱਠ ਨੌਂ ਪੰਜ ਸੱਤ ਨੌਂ ਅੱਠ। ਇਸ ਨੰਬਰ ਤੇ ਤੁਸੀਂ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਵਾ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈ, ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਏਗੀ, ਐਡਵਾਂਸ ਵਿੱਚ ਪੇਮੈਂਟ ਕਰਕੇ ਇਹਨਾਂ ਦੀ ਬੁਕਿੰਗ ਕਰਵਾਉਣੀ ਪਏਗੀ। ਸੋ ਜਲਦੀ ਤੋਂ ਜਲਦੀ ਇਹਨਾਂ ਨੂੰ ਆਰਡਰ ਕਰਨ ਲਈ WhatsApp ਤੇ ਮੈਸੇਜ ਕਰੋ। ਕਲੈਕਸ਼ਨ ਇੱਦਾਂ ਦੀ ਰਹਿਣ ਵਾਲੀ ਹੈ ਕਿ ਜਦੋਂ ਤੁਸੀਂ ਸੂਟ ਪਾ ਕੇ ਜਾਓਗੇ, ਹਰ ਕੋਈ ਤੁਹਾਨੂੰ ਪੁੱਛੇਗਾ ਕਿ ਤੁਸੀਂ ਸੂਟ ਕਿੱਥੋਂ ਲਿੱਤੇ ਨੇ, ਹੈ ਨਾ? ਇੰਨੇ ਸੋਹਣੇ ਸੂਟ ਰਹਿਣ ਵਾਲੇ ਨੇ, ਬਹੁਤ ਹੀ ਪਿਆਰੀ, ਬਹੁਤ ਹੀ ਯੂਨੀਕ ਜਿਹੀ ਲੁੱਕ ਆਏਗੀ ਤੁਹਾਨੂੰ। ਸਭ ਤੋਂ ਡਿਫਰੈਂਟ ਤੁਸੀਂ ਚਮਕੋਗੇ ਜੇ ਤੁਸੀਂ ਕਿਤੇ ਫੰਕਸ਼ਨ 'ਚ, ਵਿਆਹ ਸ਼ਾਦੀਆਂ 'ਚ ਪਾ ਕੇ ਜਾਂਦੇ ਹੋ। ਇੰਨੇ ਸੋਹਣੇ ਸੂਟ ਰਹਿਣ ਵਾਲੇ ਨੇ ਤੇ ਜਲਦੀ ਤੋਂ ਜਲਦੀ, ਇਸ ਤੋਂ ਪਹਿਲਾਂ ਕਿ ਇਹ ਸਟੋਕ ਆਊਟ ਹੋ ਜਾਣ, ਇਹਨਾਂ ਨੂੰ ਆਰਡਰ ਕਰੋ। ਆਹ ਦੇਖ ਸਕਦੇ ਹੋ, ਸਭ ਸੂਟ ਵੈਲਵਟ ਦੇ ਰਹਿਣ ਵਾਲੇ ਨੇ। ਹਾਂਜੀ, ਬਹੁਤ ਹੀ ਸੋਹਣੀ ਐਮਬ੍ਰੋਇਡਰੀ ਦੇ ਵਰਕ ਮਿਲ ਜੇਗਾ ਉੱਪਰ ਤੁਹਾਨੂੰ। ਇਹ ਕਲੈਕਸ਼ਨ ਤੁਹਾਨੂੰ ਮੇਰੇ ਕੋਲ ਮਿਲੀ ਹੈ, ਇਸ ਤੋਂ ਇਲਾਵਾ ਹੋਰ ਕਿਸੇ ਕੋਲ ਨਹੀਂ ਮਿਲਣੀ। ਤੇ ਬਹੁਤ ਹੀ ਪਿਆਰੀ ਔਰ ਰੀਜ਼ਨੇਬਲ ਪ੍ਰਾਈਸ ਵੀ ਤੁਹਾਨੂੰ ਦਿੱਤੀ ਜਾ ਰਹੀ ਹੈ। ਬਟ ਪ੍ਰਾਈਸ ਪੁੱਛਣ ਲਈ ਤੁਹਾਨੂੰ WhatsApp ਕਰਨਾ ਪਏਗਾ ਤੇ ਮੇਰੇ ਡੇਲੀ ਸੂਟਾਂ ਵਾਲੇ ਗਰੁੱਪ ਨੂੰ ਜੁਆਇਨ ਕਰਨ ਵਾਸਤੇ ਵੀ ਤੁਹਾਨੂੰ WhatsApp ਕਰਨਾ ਪਏਗਾ। ਇਹ ਪਸ਼ਮੀਨਾ ਦੇ ਸੂਟ ਰਹਿਣ ਵਾਲੇ ਨੇ, ਇਹ ਵੀ ਬਹੁਤ ਹੀ ਪਿਆਰੇ ਨੇ, ਪ੍ਰਾਈਸ ਬਹੁਤ ਰੀਜ਼ਨੇਬਲ ਹੈ। ਤੇ ਪੂਰੀ ਵੀਡੀਓ ਚੈੱਕ ਕਰੋ ਤੇ ਜੇ ਵੀਡੀਓ ਅੱਛੀ ਲੱਗਦੀ ਹੈ ਤੇ ਮੇਰੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਪਲੀਜ਼ ਵੀਡੀਓ ਨੂੰ ਲਾਈਕ ਕਰਨਾ ਹੈ, ਜੇ ਅੱਛੀ ਲੱਗਦੀ ਹੈ ਤਾਂ ਆਪਣੇ ਸਰਕਲ 'ਚ ਸ਼ੇਅਰ ਵੀ ਕਰ ਸਕਦੇ ਹੋ ਤੇ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਨੂੰ ਕਲੈਕਸ਼ਨ ਕਿਵੇਂ ਦੀ ਲੱਗਦੀ ਹੈ। ਵੀਡੀਓ ਦੇਖਣ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਤੇ ਵੀਡੀਓ ਨੂੰ ਪੂਰਾ ਦੇਖਿਓ। Thank you.